ਕਾਲੇ ਮੂੰਹ ਵਾਲਿਆ, ਆਪਣੀ ਪੱਚੀ ਲੱਖ ਦੀ lottery ਨਿਕਲ ਗਈ ਆ।
ਉਹ ਮੈਂ ਤਾਂ ਸਾਲਾ ਹੋਰ ਹੀ ਸੋਚੀ ਜਾਂਦਾ ਸੀਗਾ, ਮੈਂ ਤੇ ਆਪਣੀ ਕੁੜੀ ਨਿਕਲ ਗਈ।
ਪਰੇ ਇਹੋ ਜਾ।
ਹਲੋ, ਤੁਹਾਡੀ ਕੁੜੀ ਨਿਕਲ ਗਈ? ਨਹੀਂ ਸਰ, ਐਕਚੁਅਲੀ ਤੁਹਾਡੀ ਪੱਚੀ ਲੱਖ ਰੁਪਏ ਦੀ lottery ਨਿਕਲੀ ਹੈ, ਕੀ ਤੁਸੀਂ ਲੈਣਾ ਪਸੰਦ ਕਰੋਗੇ ਜੀ?
ਮੁਕੇਸ਼, ਮੁਕੇਸ਼, ਆ ਪੈਸੇ ਆ ਗਏ ਅਕਾਊਂਟ 'ਚ,
ਹਾਂ, ਕੀ ਹੋ ਗਿਆ? ਉਹ ਵੈਰੀ ਗੁੱਡ ਯਾਰ, ਵੈਰੀ ਗੁੱਡ। ਕਿੰਨੇ ਆਏ ਆ?
ਤੀਹ ਹਜ਼ਾਰ ਰੁਪਈਆ ਆਇਆ।
ਉਹ ਯਾਰ ਤੀਹ ਹਜ਼ਾਰ ਤਾਂ ਬਹੁਤ ਥੋੜਾ ਹੈ।
ਉਹ ਮੁਕੇਸ਼ ਯਾਰ, ਲੋਕ ਬਹੁਤ ਅਵੇਅਰ ਹੋ ਗਏ ਯਾਰ, ਹੁਣ ਠੱਗੀਆਂ ਨਹੀਂ ਵੱਜਦੀਆਂ ਯਾਰ। ਹੁਣ ਤਾਂ ਮਜਬੂਰ, ਅਨਪੜ੍ਹ ਤੇ ਗਰੀਬ ਲੋਕ ਹੀ ਫਸਦੇ ਆਪਣੇ ਕੋਲੇ।
ਉਹ ਯਾਰ ਤੂੰ ਟਰਾਈ ਤਾਂ ਕਰ, ਇਹ ਦੁਨੀਆ ਬੇਕੂਫਾਂ ਦੇ ਨਾਲ ਭਰੀ ਪਈ ਆ। ਉਹ ਯਾਰ ਇੱਕ ਅੱਧਾ ਮੁਰਗਾ ਹੋਰ ਵੇਖ।
ਦੇਖਦਾ ਫਿਰ ਟਰਾਈ ਕਰਦਾ ਕੋਈ।
ਆ ਚਮਕੌਰ ਸਿੰਘ, ਚਮਕੌਰ ਸਿੰਘ ਵੇਖ ਇਹਨੂੰ।
ਚਮਕੌਰ ਸਿੰਘ ਦੇਸੀ ਆ ਬੰਦਾ ਲੱਗਦਾ ਯਾਰ।
ਉਹ ਯਾਰ ਦੇਸੀ ਤਾਂ ਆਪਣੇ ਕੰਮ ਆਉਂਦੇ ਆ, ਇਹੀ ਮੁਰਗੇ ਫਸਦੇ ਹੁੰਦੇ ਆ। ਇਹਦਾ ਕਰਦੇ ਆ ਖਾਤਾ ਸਾਫ਼।
ਆਹ ਨੰਬਰ ਡਾਇਲ ਕਰਕੇ ਵੇਖ,
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਹੁਣ ਤੂੰ ਵੇਖ ਮੇਰੀ ਕਲਾ।
ਦਿਖਾ ਦੇ ਕਲਾ ਫਿਰ ਆਪਦੀ।
ਹਟ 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 ਹਟ।
ਹੈਲੋ,
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਨਾ ਪੱਚੀ ਲੱਖ ਦੀ lottery ਨਿਕਲੀ ਹੈ, ਕੀ ਤੁਸੀਂ ਲੈਣਾ ਪਸੰਦ ਕਰੋਗੇ ਜੀ?
ਅੱਛਾ ਜੀ, ਮੈਂ ਨਾ ਆਪਦੇ ਘਰ ਵਾਲੇ ਨਾਲ ਗੱਲ ਕਰਾਉਣੀ ਆ ਬਾਈ ਤੇਰੀ।
ਹਾਂਜੀ ਹਾਂਜੀ, ਕਰਾਓ ਜੀ।
ਬੋਲਿਆ ਵੇ ਬੋਲਿਆ,
ਪੁਲਿਸ ਆ ਗਈ, ਪੁਲਿਸ ਪੁਲਿਸ ਆ ਗਈ, ਪੁਲਿਸ ਆ ਗਈ।
ਮਰ ਜਾਣਾ, ਦਿਨੇ ਪੁਲਿਸ ਦੇ ਸੁਪਨੇ ਲਈ ਜਾਂਦਾ। ਕੀ ਹੋ ਗਿਆ ਸੀ?
ਮੈਂ ਸੁਪਨੇ 'ਚ ਸਿਲੰਡਰ ਚੋਰੀ ਕਰਦਾ ਪਿਆ ਸੀ, ਮੈਂ ਕਿਹਾ ਕਿਤੇ ਪੁਲਿਸ ਆ ਗਈ।
ਮਰ ਜਾਣਾ ਨਾ, ਦਿਨੇ ਹੀ ਮਾੜੇ ਸੁਪਨੇ ਲਈ ਜਾਂਦਾ। ਆ ਨਾ ਆਪਣੀ ਨਿਕਲ ਗਈ ਆ।
ਉਹ ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਸੀ ਧਿਆਨ ਰੱਖ ਉਹਦਾ, ਨਿਕਲ ਗਈ ਨਾ ਹੁਣ ਮੂੰਹ ਕਾਲਾ ਕਰਾ ਕੇ ਤੁਰ ਗਈ ਆ।
ਵੇ ਕਾਲੇ ਮੂੰਹ ਵਾਲਿਆ, ਆਪਣੀ ਪੱਚੀ ਲੱਖ ਦੀ lottery ਨਿਕਲ ਗਈ ਆ। ਆ ਬੰਬੇ ਤੋਂ ਫੋਨ ਆਇਆ, ਗੱਲ ਕਰ ਲੈ ਮਾੜੀ ਜੀ। ਆ ਗੱਲ ਕਰ ਛੇਤੀ ਛੇਤੀ।
ਉਹ ਮੈਂ ਤਾਂ ਸਾਲਾ ਹੋਰ ਹੀ ਸੋਚੀ ਜਾਂਦਾ ਸੀਗਾ, ਮੈਂ ਤੇ ਆਪਣੀ ਕੁੜੀ ਨਿਕਲ ਗਈ।
ਪਰੇ ਇਹੋ ਜਾ।
ਹਲੋ, ਤੁਹਾਡੀ ਕੁੜੀ ਨਿਕਲ ਗਈ? ਅਬ ਅਬ ਸਤਿ ਸ੍ਰੀ ਅਕਾਲ ਜੀ। ਨਹੀਂ ਨਹੀਂ ਸਰ, ਐਕਚੁਅਲੀ ਤੁਹਾਡੀ ਪੱਚੀ ਲੱਖ ਰੁਪਏ ਦੀ lottery ਨਿਕਲੀ ਹੈ, ਕੀ ਤੁਸੀਂ ਲੈਣਾ ਪਸੰਦ ਕਰੋਗੇ ਜੀ? ਓਏ ਆਪਣੀ ਸੱਚੀ ਪੱਚੀ ਲੱਖ ਦੀ lottery ਨਿਕਲੀ ਆ।
ਤੇ ਹੋਰ ਉਹ ਸੱਚੀ ਪੱਚੀ ਲੱਖ ਦੀ ਆ।
ਹਾਂਜੀ ਹਾਂਜੀ। ਅਬ ਉਹ ਬਾਈ ਇੰਨੇ ਪੈਸਿਆਂ ਦਾ ਨਵਾਂ ਟਰਾਲਾ ਤਾਂ ਆ ਜਾਊਗਾ ਨਾ? ਟਰਾਲਾ ਕਿੰਨੇ ਕੁ ਦਾ ਹੋਊਗਾ ਬਾਈ ਨਵਾਂ? ਉਹ ਨਾਲੇ ਦੋ ਚਾਰ ਕਿੱਲੇ ਪੈਲੀ ਭੜਕਾ ਲਾਂਗੇ ਆਪਾਂ। ਇਹ ਤਾਂ ਤੁਹਾਡੀ ਟੈਨਸ਼ਨ ਹੈ ਨਾ ਜੀ, ਤੁਸੀਂ ਕੁਝ ਵੀ ਖਰੀਦ ਸਕਦੇ ਹੋ। ਵੈਸੇ ਪੱਚੀ ਲੱਖ ਰੁਪਈਆ ਹੁੰਦਾ ਹੀ ਬਹੁਤ ਜ਼ਿਆਦਾ ਨਾ ਜੀ। ਤੁਸੀਂ ਐਂ ਕਰੋ ਜੀ, ਬੰਬੇ ਆ ਕੇ ਪੱਚੀ ਲੱਖ ਰੁਪਈਆ ਲੈ ਜਾਓ ਆਪਣਾ, ਹੈ ਨਾ? ਆ ਜਾਊਂਗਾ ਆ ਜਾਊਂਗਾ ਆ ਜਾਊਂਗਾ, ਬੰਬੇ ਆ ਜਾਊਂਗਾ ਮੈਂ। ਬੰਬਾ ਕਿੱਥੇ ਗਾ?
ਬੰਬੇ ਜਾਣ ਨੂੰ ਤਾਂ ਦੋ ਤਿੰਨ ਦਿਨ ਲੱਗਦੇ ਆ।
ਉਹ ਭਾਈ ਓਏ, ਆ ਬੰਬੇ ਨਹੀਂ ਆਇਆ ਜਾਣਾ ਯਾਰ, ਬੰਬਾ ਤਾਂ ਦੂਰ ਹੀ ਬੜਾ, ਮੇਰਾ ਤਾਂ ਸਾਈਕਲ ਪੈਂਚਰ ਹੋਇਆ ਪਿਆ ਯਾਰ। ਯਾਰ ਤੁਸੀਂ ਘਰੇ ਆ ਕੇ ਪੈਸੇ ਦੇ ਜਾਓ ਯਾਰ। ਆ ਪਿੰਡ ਦੀ ਫਿਰਨੀ ਤੇ ਆਓਗੇ ਨਾ, ਭਾਵੇਂ ਜਵਾਕ ਨੂੰ ਪੁੱਛ ਲਓ ਜੇ ਹਨਾ, ਉਹ ਤੈਨੂੰ ਘਰੇ ਛੱਡ ਜਾਣਗੇ ਯਾਰ ਆਪੇ। ਉਹ ਨਹੀਂ ਨਹੀਂ ਸਰ, ਅਸੀਂ ਇੱਦਾਂ ਨਹੀਂ ਆ ਸਕਦੇ ਜੀ। ਤੁਸੀਂ ਇੱਦਾਂ ਕਰੋ, ਸਾਡੀ ਨਾ ਇੱਕ ਫਾਰਮੈਲਿਟੀ ਹੁੰਦੀ ਆ, ਤੁਸੀਂ ਸਾਡੇ ਖਾਤੇ ਵਿੱਚ ਸੱਤਰ ਹਜ਼ਾਰ ਰੁਪਈਆ ਪਾ ਦਿਓ ਤੇ ਅਸੀਂ ਤੁਹਾਡੇ ਖਾਤੇ ਦੇ ਵਿੱਚ ਪੱਚੀ ਲੱਖ ਰੁਪਈਆ ਪਾ ਦਾਂਗੇ, ਕਿਉਂਕਿ ਫਾਈਲਾਂ ਤਿਆਰ ਕਰਨੀਆਂ ਹੁੰਦੀਆਂ ਨਾ। ਜਦੋਂ ਫਾਈਲ ਤਿਆਰ ਹੋ ਗਈ, ਨਾਲ ਦੀ ਨਾਲ ਤੁਹਾਡੇ ਖਾਤੇ 'ਚ ਆਪਾਂ ਪੱਚੀ ਲੱਖ ਰੁਪਈਆ ਪਾ ਦੇਣਾ। ਕਿਉਂ ਜੀ? ਤੇ ਕਿਸੇ ਕੋਲ ਗੱਲ ਨਹੀਂ ਕਰਨੀ ਜੀ। ਉਹ ਨਾ ਨਾ, ਮੈਂ ਬਾਬੇ ਨੂੰ ਕਹਿ ਹੋਣਾ ਹੋਕਾ ਦੇ ਦੂਗਾ ਪਿੰਡ 'ਚ ਬਈ ਕੋਈ ਗਾਹ ਨਾ ਗੱਲ ਕਰੇ ਜੇ। ਉਹ ਨਹੀਂ ਨਹੀਂ ਸਰ, ਤੁਸੀਂ ਕਿਸੇ ਕੋਲ ਵੀ ਗੱਲ ਨਹੀਂ ਕਰਨੀ ਪਲੀਜ਼। ਨਹੀਂ ਕਰਦੇ ਵੀਰੇ, ਨਹੀਂ ਕਰਦੇ। ਮੈਂ ਸੱਤਰ ਹਜ਼ਾਰ ਭੇਜ ਦਿੰਦਾ, ਭੇਜ ਦਿੰਦਾ ਸੱਤਰ ਹਜ਼ਾਰ। ਨਾਲੇ ਖਰਚ ਤਾਂ ਯਾਰ ਡੀਜੇ ਤੇ ਵੀ ਹੋ ਜਾਣਾ। ਮੈਂ ਮੈਂ ਲੱਖ ਭੇਜ ਦੇਣਾ ਤੈਨੂੰ, ਲੱਖ ਭੇਜ ਦਿੰਦਾ ਮੈਂ। ਉਹ ਪੱਚੀ ਲੱਖ ਆ, ਚੌਵੀ ਫਿਰ ਵੀ ਬਚਦਾ ਆਪਾਂ ਨੂੰ। ਉਹ ਅਸੀਂ ਤਾਂ ਡੀਜੇ ਵੀ ਲਾਉਣਾ ਜੀ ਘਰੇ ਹਜੇ।
ਭੇਜ ਦਾਂਗੇ, ਭੇਜ ਦਾਂਗੇ।
ਉਹ ਪਾਰਟੀ ਪੁਲਟੀ ਕਰਾਂਗੇ, ਦਾਰੂ ਦੂਰੂ ਵੀ ਚੱਲੂਗੀ, ਮੱਛੀ ਮੁੱਛੀ ਬਣਾਵਾਂਗੇ, ਗਾਉਣ ਵਾਲੀ ਵੀ ਸੱਦਣੀ ਹੈ। ਤੁਸੀਂ ਆਓ ਜੇ, ਤੁਸੀਂ ਵੀ ਆਓ ਜੇ, ਆਓ ਜੀ। Okay sir, okay. ਲੈ ਬਈ ਮੁਰਗਾ ਤਾਂ ਗਿਆ ਫਸ ਤੇ ਸੱਤਰ ਲੱਖ ਰੁਪਈਆ ਆਇਆ ਲੈ, ਤੇ ਤੂੰ ਉਂਗਲਾਂ ਨੂੰ ਥੁੱਕ ਲਾ ਕੇ ਰੱਖ। ਹਾਂ ਬਾਊ। ਹਾਂਜੀ ਸਰ, ਤੁਸੀਂ ਕਹਿ ਰਹੇ ਸੀ ਸੱਤਰ ਹਜ਼ਾਰ ਰੁਪਏ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਾਂਗੇ, ਪਰ ਹਜੇ ਤੱਕ ਆਏ ਨਹੀਂ ਜੀ। ਉਹ ਯਾਰ ਮੇਰੇ ਕੋਲ ਨਾ ਝੋਟੀਆਂ ਹੈਗੀਆਂ ਰਵੇ ਦੀਆਂ ਤਿੰਨ ਕੁ, ਮੈਂ ਸੋਚਦਾ ਵੀ ਤਿੰਨੇ ਹੀ ਵੇਚ ਦਈਏ ਚੱਕ ਕੇ ਯਾਰ। ਪੰਗਾ ਆ ਯਾਰ, ਮੈਂ ਰਹਿੰਦਾ ਹੁਸ਼ਿਆਰਪੁਰ ਸਾਈਡ ਤੇ ਇੱਧਰ, ਕਹਿੰਦੇ ਫਰੀਦਕੋਟ ਵਾਲੀ ਸਾਈਡ ਤੇ ਮੰਡੀ ਬੜੀ ਵਧੀਆ ਲੱਗਦੀ ਆ, ਤੇ ਰੁਪਈਆ ਦੋ ਲੱਖ ਵੱਟਿਆ ਜਾਣਾ ਆਪਣਾ। ਮੈਨੂੰ ਇਹ ਆ ਯਾਰ ਸਾਧਨ ਮਿਲ ਜੇ ਕੋਈ, ਹੱਥ ਬਹੁਤ ਟਾਈਟ ਹੋਇਆ ਪਿਆ। ਉਹ ਤਾਂ ਹੀ ਤਾਂ ਮੈਂ ਤੁਹਾਡੀਆਂ ਮਿੰਨਤਾਂ ਕਰਦਾ ਵੀ ਮੈਨੂੰ ਪੱਚੀ ਲੱਖ ਰੁਪਈਆ ਚਾਹੀਦਾ। ਉਹ ਕੋਈ ਨਹੀਂ ਜੀ, ਮੈਂ ਤੁਹਾਡਾ ਹੱਲ ਕਰ ਦਿੰਦਾ, ਪੁੱਛਦਾ ਸ਼ਾਮ ਨੂੰ ਵਿਆਜ ਤੇ ਪੈਸੇ, ਤੇ ਗੱਡੀ ਗੁੱਡੀ ਕਰਾਉਣਾ ਫਿਰ ਲਿਜਾਨਾ ਮੰਡੀ 'ਚ ਝੋਟੀਆਂ। ਹਾਂ ਟੈਨਸ਼ਨ ਨਾ ਲੈ ਬਾਈ, ਟੈਨਸ਼ਨ ਨਾ ਲੈ, ਤੇਰੇ ਪੈਸੇ ਪਹੁੰਚ ਜਾਣਗੇ। ਹਾਂ ਮੈਨੂੰ ਤਾਂ ਆਪ ਲੋੜ ਆ ਬਾਈ ਪੈਸਿਆਂ ਦੀ, ਤਾਂ ਹੀ ਤਾਂ ਪੱਚੀ ਲੱਖ ਰੁਪਈਆ ਭਾਲੀ ਜਾਂਦਾ ਮੈਂ ਯਾਰ। ਤੇ ਹੋਰ? ਹਾਂਜੀ ਸਰ, ਹਾਂਜੀ ਹਾਂਜੀ, ਪਰ ਪਲੀਜ਼ ਥੋੜ੍ਹਾ ਨਾ ਜਲਦੀ ਕਰਿਓ ਜੇ, ਕਿਉਂਕਿ ਇਹ ਪੈਸੇ ਨਾ ਕਈ ਵਾਰੀ ਵਾਪਸ ਵੀ ਚਲੇ ਜਾਂਦੇ ਆ ਜੇ ਲੇਟ ਹੋ ਗਏ ਤਾਂ, ਹਨਾ? ਠੀਕ ਆ ਬਾਈ, ਠੀਕ ਹੈ ਸਰ, ਓਕੇ ਸਰ, ਠੀਕ ਹੈ ਜੀ, ਠੀਕ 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 ਹੈ ਸਰ।
ਚੰਗਾ। ਮੁਕੇਸ਼,
ਹਾਂ ਕੀ ਹੋਇਆ?
ਮੁਕੇਸ਼, ਕੱਲ੍ਹ ਵਾਲੇ ਬੰਦੇ ਦਾ ਕੀ ਬਣਿਆ ਯਾਰ? ਪੈਸੇ ਪੂਸੇ ਤਾਂ ਆਏ ਨਹੀਂ ਅਜੇ ਆਪਣੇ ਖਾਤੇ 'ਚ। ਕਰ ਖਾ ਫੋਨ।
ਉਹ ਹਾਂ ਯਾਰ, ਉਹਨੂੰ ਫੋਨ ਲਾਉਣਾ ਭੁੱਲ ਗਿਆ ਮੈਂ, ਉਹਨੂੰ ਕਰਦਾ ਗੱਲ।
ਉਹ ਲੈ ਆ ਗਿਆ ਫੋਨ। ਹੈਲੋ, ਹਾਂਜੀ ਸਰ, ਤੁਸੀਂ ਕਹਿ ਰਹੇ ਸੀ ਕੱਲ ਸੱਤਰ ਹਜ਼ਾਰ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਾਂਗੇ, ਪਰ ਅਜੇ ਆਏ ਨਹੀਂ ਸਰ ਅਜੇ ਤੱਕ। ਸਰ ਜੇ ਕੋਈ ਦਿੱਕਤ ਆ ਰਹੀ ਹੈ, ਤੁਹਾਡੇ ਕੋਲ ਪੈਸਿਆਂ ਦਾ ਬੰਦੋਬਸਤ ਨਹੀਂ ਹੋ ਰਿਹਾ, ਤਾਂ ਅਸੀਂ ਫਿਰ ਪੱਚੀ ਲੱਖ ਰੁਪਈਆ ਵਾਪਸ ਭੇਜ ਦਈਏ।
ਉਹ ਹਾਂ
ਬਾਈ ਯਾਰ ਕੰਮ ਜਿਹਾ ਮਤਲਬ ਬਣਿਆ ਨਹੀਂ ਆਪਣਾ ਯਾਰ। ਮੈਂ ਤਾਂ ਵੇਖ ਲਾ ਹੁਣ ਯਾਰ ਬਾਈ ਘਰ ਵੀ ਵੇਚਣ ਤੇ ਲਾਇਆ ਹੋਇਆ ਯਾਰ। ਹਾਂਜੀ ਸਰ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਬੰਦੇ ਦੀ ਮਜਬੂਰੀ ਬਣ ਜਾਂਦੀ ਹੈ ਕੋਈ। ਬਾਕੀ ਤੁਹਾਨੂੰ ਪਤਾ ਪੱਚੀ ਲੱਖ ਰੁਪਈਆ ਵੀ ਬਹੁਤ ਹੁੰਦਾ ਨਾ। ਜੇ ਬੰਦੋਬਸਤ ਨਹੀਂ ਹੋ ਰਿਹਾ ਤਾਂ ਫਿਰ ਕੰਪਨੀ ਨੇ ਪੱਚੀ ਲੱਖ ਰੁਪਈਆ ਵਾਪਸ ਭੇਜ ਦੇਣਾ ਨਾ।
ਉਹ ਨਹੀਂ
ਚਾਹੀਦੀ ਹੈ ਬਾਈ, ਪੱਚੀ ਲੱਖ ਰੁਪਈਆ ਚਾਹੀਦਾ। ਮੈਂ ਗਰੀਬ ਬੰਦਾ ਬਾਈ, ਮੈਨੂੰ ਲੋੜ ਹੈ ਯਾਰ ਪੈਸਿਆਂ ਦੀ, ਐ ਨਾ ਕਰੋ ਯਾਰ।
ਤੂੰ ਇਹਨਾਂ ਨੂੰ ਕਹਿਣਾ ਵੀ ਤੁਸੀਂ ਸਾਨੂੰ ਪੈਸੇ ਭੇਜ ਦਿਓ ਇਧਰੋਂ, ਅਸੀਂ ਝੋਟੀਆਂ ਵੇਚ ਕੇ ਤੁਹਾਨੂੰ ਪੈਸੇ ਦੇ ਦਾਂਗੇ।
ਇਹਨਾਂ ਨੂੰ ਕਹਿ ਦਈਏ
ਤੇ ਹੋਰ
ਭਾਈ ਓਏ, ਉਹ ਮੇਰੀ ਘਰ ਵਾਲੀ ਹੈ ਨਾ ਮੇਲੋ, ਇਹ ਐਂ ਕਹਿੰਦੀ ਵੀ ਜੇ ਪੰਜਾਹ ਹਜ਼ਾਰ ਰੁਪਈਆ ਤੁਸੀਂ ਉਧਰੋਂ ਭੇਜ ਦਿਓ, ਹੈਂ ਪੰਜਾਹ ਇਹ ਤੇ ਸੱਤਰ ਤੁਹਾਡਾ, ਇੱਕ ਲੱਖ ਤੇ ਵੀਹ ਹਜ਼ਾਰ ਬਣ ਗਿਆ, ਤੇ ਅਸੀਂ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਭੇਜ ਦਾਂਗੇ ਨਾ ਪਹਿਲਾਂ। ਉਹ ਮੇਰਾ ਸਰ ਜੂਗਾ ਯਾਰ, ਮੈਂ ਗੱਡੀ ਗੁੱਡੀ ਕਰਾ ਕੇ ਝੋਟੀਆਂ ਵੇਚ ਆਉਂਗਾ, ਹੋਰ ਭੇਜ ਦੂੰਗਾ ਪੈਸੇ ਯਾਰ। ਲੈ ਦਸ ਪੱਚੀ ਲੱਖ ਰੁਪਈਆ ਤੁਸੀਂ ਸਾਨੂੰ ਦੇਣ ਲੱਗੇ ਯਾਰ, ਯਾਰ ਲੱਖ ਹੋਰ ਫਾਲਤੂ ਦੇ ਦਾਂਗੇ, ਕਿੱਡੀ ਗੱਲ ਆ ਹਨਾ। ਹਾਂਜੀ ਸਰ, ਮੈਂ ਨਾ ਆਪਣੇ ਆਫੀਸਰ ਨਾਲ ਗੱਲ ਕਰਕੇ ਹੁਣੇ ਮੈਂ ਤੁਹਾਨੂੰ ਦੱਸਦਾ, ਹੁਣੇ ਦੱਸਦਾ, ਇੱਕ ਮਿੰਟ ਇੱਕ ਮਿੰਟ ਸਰ। ਉਹ ਯਾਰ ਉਹ ਪੰਜਾਹ ਹਜ਼ਾਰ ਰੁਪਈਆ ਮੰਗ ਰਿਹਾ।
ਉਹ ਰਿਸਕ ਹੈ ਯਾਰ ਇਹ।
ਉਹ ਬਾਈ ਮੈਨੂੰ ਲੱਗਦਾ ਬੰਦਾ ਪੂਰਾ ਫਸਿਆ ਤੇ ਵਾਪਸ ਵੀ ਕਰ ਦੂਗਾ ਪੈਸੇ। ਮੈਨੂੰ ਪਤਾ ਕੀ ਕਹਿੰਦਾ ਵੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਤੁਹਾਨੂੰ ਕੱਲ੍ਹ ਨੂੰ ਮੋੜ ਦੂੰਗਾ ਮੈਂ।
ਹੂੰ ਹੂੰ
ਵਿਚਾਰੇ ਦੀਆਂ ਮੱਝਾਂ ਮੁੱਝਾਂ ਰਹਿੰਦੀਆਂ ਯਾਰ ਵੇਚਣ ਵਾਲੀਆਂ।
ਵੇਖ ਲਾ, ਕਰ ਲਾ ਡਨ ਫਿਰ।
ਉਹ ਮੈਂ ਤੈਨੂੰ ਉਹੀ ਕਹਿਣਾ ਨਾ, ਮੁਰਗਾ ਫਸਿਆ ਹੋਇਆ, ਪੈਸੇ ਜ਼ਰੂਰ ਦੇਊਗਾ ਆਪਾਂ ਨੂੰ, ਤੂੰ ਐ ਫਿਕਰ ਨਾ ਕਰ ਯਾਰ, ਟੈਨਸ਼ਨ ਨਾ।
ਉਹ ਕੋਈ ਨਹੀਂ ਯਾਰ, ਵੇਖੀ ਜਾਊ ਫਿਰ, ਭੇਜ ਦਿੰਦੇ ਆ ਪੈਸੇ।
ਹਾਂਜੀ ਸਰ, ਤੁਹਾਡੇ ਕੋਲ ਬੈਂਕ ਦੀ ਕਾਪੀ ਹੈ ਨਾ? ਜੇ ਕਾਪੀ ਹੈ ਨਾ ਬੈਂਕ ਦੀ, ਤੁਸੀਂ ਐਂ ਕਰੋ ਉਹਦੀ ਫੋਟੋ ਖਿੱਚ ਕੇ ਨਾ WhatsApp ਕਰੋ ਹੁਣੇ ਵੀ। ਕਾਪੀ ਦੀ ਫੋਟੋ, ਕਾਪੀ ਦੀ ਫੋਟੋ, ਕਾਪੀ ਦੀ ਕਾਪੀ ਫੜ। ਉਹ ਬਾਈ ਇੱਕ ਮਿੰਟ, ਓਏ ਆ ਪਈ, ਫੜ ਫੜ, ਉਹ ਜਲਦੀ ਆ ਭੇਜਦਾ ਬਾਈ, ਬਾਈ ਹੁਣੇ ਭੇਜਦਾ, ਇੱਕ ਮਿੰਟ ਮੈਂ ਭੇਜਦਾ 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 ਭੇਜ ਦਿੰਨੇ। ਬੰਦੇ ਭਲੇ ਮਾਨਸੀ ਆ ਵਿਚਾਰੇ। ਬਾਈ ਆ ਗਈ ਫੋਟੋ, ਇੱਕ ਮਿੰਟ ਸਰ ਮੈਂ ਚੈੱਕ ਕਰਦਾ। ਹਾਂਜੀ ਸਰ ਆ ਗਈ ਆ ਗਈ। ਐਂ ਕਰ, ਇਸ ਖਾਤੇ 'ਚ ਨਾ ਪੈਸੇ ਭੇਜ ਦੇ ਪੰਜਾਹ ਹਜ਼ਾਰ ਰੁਪਈਆ ਪੈ ਗਏ। ਉਹ ਮੇਲੋ ਆ ਗਿਆ ਮੈਸੇਜ, ਉਹ ਖਾਤੇ 'ਚ ਆ ਗਏ ਪੈਸੇ, ਉਹ ਬਣ ਗਈ ਗੱਲ।
ਸੱਚੀ ਆ ਗਿਆ? ਪਾਰਟੀ ਕਰਾਂਗੇ, ਪਾਰਟੀ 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 ਕਰਾਂਗੇ, ਪਾਰਟੀ, ਡੀਜੇ ਲਾਵਾਂਗੇ, ਡੀਜੇ ਪਾਰਟੀ।
ਹਾਂ ਹਾਂਜੀ ਸਰ, ਉਹ ਕੱਲ ਪੈਸੇ ਭੇਜੇ ਸੀ ਨਾ ਤੁਹਾਡੇ ਖਾਤੇ ਦੇ ਵਿੱਚ, ਮੱਝਾਂ ਤੁਹਾਡੀਆਂ ਵਿਕ ਗਈਆਂ ਹੋਣੀਆਂ, ਹੁਣ ਸਾਡੇ ਖਾਤੇ 'ਚ ਪੈਸੇ ਭੇਜ ਦਿੰਦੇ ਹਨਾ। ਕਿਹੜੇ ਇੱਕ ਲੱਖ ਵੀਹ ਹਜ਼ਾਰ? ਸਰ ਉਹੀ ਜਿਹੜਾ ਪੰਜਾਹ ਹਜ਼ਾਰ ਕੱਲ ਤੁਹਾਡੇ ਖਾਤੇ 'ਚ ਭੇਜਿਆ ਸੀ, ਤੁਹਾਡੀ ਪੱਚੀ ਲੱਖ ਦੀ lottery ਨਿਕਲੀ ਸੀ। ਉਹ ਸਾਡੇ ਦੁੱਧ 'ਚੋਂ ਕਦੇ ਮਲਾਈ ਨਹੀਂ ਨਿਕਲੀ, lottery ਕਿੱਥੋਂ ਨਿਕਲੇ ਉਹ ਸਾਡੀ? ਕੀ ਕਹਿ ਰਹੇ ਹੋ? ਚਲੋ ਭੈਣ ਦਾ।
ਉਹ ਬਾਈ ਤੂੰ ਐ ਕਰ ਫਿਰ, ਅਸੀਂ ਵੀ ਗਰੀਬ ਬੰਦੇ ਆ ਯਾਰ, ਜੇ ਪੰਜਾਹ ਨਹੀਂ ਤਾਂ ਕਮ ਸੇ ਕਮ ਪੱਚੀ ਮੋੜ ਦੇ ਯਾਰ। ਹੁਣ ਤੁਹਾਨੂੰ ਆਪਦਾ ਪੱਚੀ ਹਜ਼ਾਰ ਚੇਤੇ ਆ ਗਿਆ। ਯਾਦ ਆ ਥੋੜੇ ਦਿਨ ਪਹਿਲਾਂ ਤੁਸੀਂ ਸਾਡੇ ਪਿੰਡ ਦੇ ਗਰੀਬ ਬੰਦੇ ਨਾਲ ਠੱਗੀ ਮਾਰੀ ਸੀ। ਉਹਨੂੰ ਤੁਸੀਂ ਇਹ ਗੱਲ ਕਹੀ ਸੀਗੀ ਕਿ ਤੇਰੀ ਪੱਚੀ ਲੱਖ ਰੁਪਏ ਦੀ lottery ਨਿਕਲੀ ਆ ਤੇ ਪੰਜਾਹ ਹਜ਼ਾਰ ਸਾਡੇ ਖਾਤੇ ਵਿੱਚ ਪਾ ਦੇ ਤੇ ਪੱਚੀ ਲੱਖ ਰੁਪਈਆ ਲੈ ਲਾ। ਓਏ ਉਹ ਭਲੇ ਮਾਨਸ ਵਿਚਾਰੇ ਦੇਸੀ ਬੰਦੇ ਨੂੰ ਕੀ ਪਤਾ ਸੀਗਾ, ਉਹਨੇ ਜਿਹੜੇ ਪੈਸੇ ਆਪਦੀ ਕੁੜੀ ਦੇ ਇਲਾਜ ਵਾਸਤੇ ਰੱਖੇ ਸੀ ਨਾ, ਉਹੀ ਪੈਸੇ ਉਹਨੇ ਤੁਹਾਨੂੰ ਦੇਤੇ। ਉਹ ਜਿਹੜੇ ਪੈਸੇ ਉਹਨੇ ਆਪਣੀ ਕੁੜੀ ਦੇ ਇਲਾਜ ਵਾਸਤੇ ਰੱਖੇ ਸੀ ਨਾ, ਉਹ ਪੈਸੇ ਤੁਸੀਂ ਕਢਾ ਲਏ ਉਹਨੂੰ ਲਾਲਚ ਦੇ ਕੇ ਵਿਚਾਰੇ ਗਰੀਬ ਨੂੰ। ਉਹ ਚੱਜ ਦਾ ਬੰਦਾ ਤਾਂ, ਸਮਝਦਾਰ ਬੰਦਾ ਤਾਂ ਤੁਹਾਡੇ ਚਾਲ ਦੇ ਵਿੱਚ ਫਸਦਾ ਨਹੀਂਗਾ। ਤੁਹਾਡੀ ਚਾਲ ਦੇ ਵਿੱਚ ਜਾਂ ਤਾਂ ਗਰੀਬ ਤੇ ਜਾਂ ਮਜਬੂਰ ਲੋਕ ਫਸਦੇ ਆ ਤੇ ਜਾਂ ਅਨਪੜ੍ਹ ਲੋਕ ਫਸਦੇ ਆ। ਓਏ ਖਸਮੋ ਨਾ ਮਾਰਿਆ ਕਰੋ ਠੱਗੀਆਂ, ਓਏ ਓਏ ਨਾ ਮਾਰਿਆ ਕਰੋ। ਤੁਹਾਨੂੰ ਨਹੀਂ ਪਤਾਗਾ ਕਿ ਉਹਦੇ ਨਾਲ ਤੁਹਾਡੀ ਇੱਕ ਠੱਗੀ ਪਤਾ ਨਹੀਂ ਕਿੰਨੇ ਵਿਚਾਰੇ ਗਰੀਬਾਂ ਦੇ ਘਰ ਤਬਾਹ ਕਰ ਦਿੰਦੀ ਆ। ਓਏ ਨਾ ਮਾਰਿਆ ਕਰੋ। ਚੱਲ ਖੈਰ ਕੋਈ ਨਹੀਂ, ਆਪਣਾ ਖਾਤਾ ਭੇਜ ਤੇ ਮੈਂ ਤੇਰੇ ਖਾਤੇ ਵਿੱਚ ਤੇਰਾ ਪੰਜਾਹ ਹਜ਼ਾਰ ਰੁਪਈਆ ਪਵਾ ਦਿੰਨਾ। ਨਾਲੇ ਸਾਰੇ ਲੋਕ ਤੁਹਾਡੇ ਵਰਗੇ ਨਹੀਂ ਹੁੰਦੇਗੇ।
ਯਾਰ।
ਯਾਰ ਬਾਈ ਬਹੁਤ ਵੱਡੀ ਗਲਤੀ ਹੋ ਗਈ ਸਾਡੇ ਤੋਂ ਯਾਰ। ਬਾਈ ਤੂੰ ਐਂ ਕਰ ਯਾਰ, ਜਿਹੜਾ ਅਸੀਂ ਤੈਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਨਾ ਯਾਰ, ਤੂੰ ਐਂ ਕਰੀ ਉਹ ਗਰੀਬ ਨੂੰ ਦੇ ਦੇ ਯਾਰ ਬਾਈ। ਤੇ ਤੇਰੇ ਨਾਲ ਅਸੀਂ ਵਾਅਦਾ ਕਰਦੇ ਵੀਰ, ਅੱਗੇ ਤੋਂ ਇਹੋ ਜਿਹਾ ਕੰਮ ਅਸੀਂ ਕਦੇ ਵੀ ਨਾ ਕਰਾਂਗੇ ਯਾਰ।
ਚੱਲ ਕੋਈ ਨਹੀਂ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇਗੇ।